Sri Muktsar Sahib ਦੇ ਪਿੰਡ ਦੋਦਾ ਵਿਖੇ ਥਾਪਰ ਪ੍ਰੋਜੈਕਟ ਅਧੀਨ ਪਚਾਸੀ ਲੱਖ ਰੁਪਏ ਖਰਚ ਕਰਕੇ ਬਣਾਏ ਇਸ ਮਾਡਲ ਪ੍ਰੋਜੈਕਟ ਵਾਲੇ ਛੱਪੜ ਦਾ ਪੰਦਰਾਂ ਮਾਰਚ ਵਾਲੇ ਦਿਨ ਉਦਘਾਟਨ ਹੋਇਆ ਸੀ, ਪਰ ਉਦਘਾਟਨ ਤੋਂ ਤਿੰਨ ਮਹੀਨੇ ਪਹਿਲਾਂ ਹੀ ਪਿੰਡ ਵਾਸੀਆਂ ਨੇ ਇਸ ਛੱਪੜ ਦੇ ਨਿਰਮਾਣ ਦੇ ਵਿੱਚ ਲੱਗ ਰਹੀ ਸਮੱਗਰੀ ਦੇ ਬਹੁਤ ਘਟੀਆ ਅਤੇ ਕਮਜ਼ੋਰ ਕੁਆਲਿਟੀ ਹੋਣ ਸੰਬੰਧੀ ਉਸ ਵੇਲੇ ਦੀ ਡਿਪਟੀ ਕਮਿਸ਼ਨਰ ਨੂੰ ਲਿਖਤ ਸ਼ਿਕਾਇਤ ਕੀਤੀ ਸੀ। ਲਿਖਤੀ ਸ਼ਿਕਾਇਤ ਤੇ ਅਧਿਕਾਰੀਆਂ ਨੇ ਕਥਿਤ ਮਿਲੀ ਭਗਤ ਕਰਦਿਆਂ ਪਰਦਾ ਪਾ ਲਿਆ, ਪਰ ਘਟੀਆ ਕੁਆਲਿਟੀ ਦਾ ਮਟੀਰੀਅਲ ਪਹਿਲੇ ਹੀ ਮੀਂਹ ਦੇ ਨਾਲ ਰੰਗ ਦਿਖਾਉਣ ਲੱਗਿਆ। ਸੋ ਪਚਾਸੀ ਲੱਖ ਦੇ ਨਾਲ ਤਿਆਰ ਹੋਇਆ ਥਾਪਰ ਮਾਡਲ ਪ੍ਰੋਜੈਕਟ ਦਾ ਇਹ ਛੱਪੜ ਖਿੱਲਰ ਗਿਆ, ਜਿਸ ਦੇ ਨਾਲ ਪਿੰਡ ਦੋਦਾ ਦੇ ਸਰਕਾਰੀ ਸਕੂਲ, ਗਲੀਆਂ, ਮੁਹੱਲਿਆਂ ਤੇ ਆਮ ਲੋਕਾਂ ਦੇ ਘਰਾਂ ਦੇ ਵਿੱਚ ਛੱਪੜ ਦਾ ਪਾਣੀ ਭਰ ਗਿਆ।
ਪਹਿਲਾਂ ਹੀ ਬਈ ਇਹ ਤੋਂ ਤਿੰਨ ਚਾਰ ਮਹੀਨੇ ਅਸੀਂ ਇੱਥੇ ਰੌਲਾ ਪਾਇਆ ਸੀ, ਛੱਪੜ 'ਚ ਹੀ ਮਾੜਾ ਮਟੀਰੀਅਲ ਲੱਗ ਰਿਹਾ, ਰੇਤਾ ਨਹਿਰ ਦਾ ਸੀ, ਛੱਪੜ 'ਚੋਂ ਗਾਰਾ ਕੱਢ ਕੱਢ ਕੇ ਲਾਈ ਜਾਂਦੇ ਸੀ, ਸੀਮੈਂਟ ਦਾ ਨਾਂ ਹੀ ਨਹੀਂ ਸੀ ਇੱਥੇ। ਹੁਣ ਹੀ ਤੁਹਾਨੂੰ ਅਸੀਂ ਵਿਖਾਇਆ, ਪਹਿਲਾ ਮੀਂਹ ਪਿਆ ਸਿਆਲ ਦਾ ਜੀ, ਰਾਤ ਪਹਿਲੀ ਬਾਰਿਸ਼ ਹੋਈ ਹੈ, ਗਰਮੀਆਂ ਦਾ ਇਦੋਂ ਹੀ ਦੁੱਗਣੀ ਬਾਰਿਸ਼ ਹੁੰਦੀ ਹੈ, ਸਾਰਾ ਛੱਪੜ ਹੀ ਖਿੱਲਰ ਗਿਆ ਜੀ। ਉਧਰ ਇੰਟਰਲੌਕ ਬਹਿ ਗਈ, ਆਹ ਕਿਹੜੇ ਡੈਗ ਬਣਿਆ ਡਿੱਗਾਂ ਨਾਲੋਂ ਬਹਿ ਗਿਆ ਥਾਂ ਸਾਰਾ ਜੀ, ਇੰਟਰਲੌਕ ਖਿੱਲਰ ਗਈ। ਇਹਦਾ ਉਦਘਾਟਨ ਪੰਦਰਾਂ ਤਰੀਕ ਨੂੰ ਹੋਇਆ ਜੀ।
ਆ ਜਿਹੜੀ ਇਹਨਾਂ ਨੇ ਲੋਕਟੇਲ ਲਾਈ ਹੈ, ਕੋਈ ਦੁਰਮਟ ਨਹੀਂ ਮਾਰਿਆ ਇਹਨਾਂ ਨੇ। ਜਿਹੜੇ ਮਿਸਤਰੀ ਸੀ ਉਹ ਵੀ ਚੈਂਦੇ, ਜਿਹੜੇ ਲੇਬਰ ਵਾਲੇ ਬੰਦੇ ਸੀ ਉਹ ਵੀ ਚੈਂਦੇ ਸੀਗੇ। ਸਾਰਾ ਮਟੀਰੀਅਲ ਮਾੜਾ ਲਾਇਆ ਇਹਨਾਂ ਨੇ। ਸਾਰੇ ਪਹਿਲਾਂ ਪਹਿਲੇ ਵੀ ਨਾ ਉਧਰ ਘਾਰੇ ਪਏ ਖੜੇ ਆ, ਸਾਰੇ ਕਿਤੇ ਘਾਰੇ ਪਏ ਖੜੇ ਇਹਨਾਂ ਦੇ।
ਪਹਿਲੇ ਮਹੀਨੇ ਹੀ ਇਹ ਦੂਜਾ ਪੈ ਗਿਆ ਤੇ ਮੈਨੂੰ ਲੱਗਦਾ ਪਾਣੀ ਛੱਪੜ 'ਚ ਜਾਣਗੇ। ਹੂੰ।
ਕੁਛ ਵੀ ਨਹੀਂ ਲਾਇਆ।
ਹਜੇ ਤਾਂ ਬਾਕੀ ਮੀਂਹ ਆਉਣੇ ਆ ਜੀ।
ਕੀ ਲਾਇਆ ਕੀ ਹੈ?
ਉਹ ਸਾਰਾ ਮਾੜਾ ਮਟੀਰੀਅਲ ਲਾਇਆ ਜੀ ਇਹਨਾਂ ਨੇ।
ਕੁਛ ਵੀ ਨਹੀਂ ਲਾਇਆ। ਮਜ਼ਦੂਰ ਚ ਨਹੀਂ ਗਏ ਕਿੱਥੇ ਦਾ ਮਿਸਤਰੀ ਨੇ ਹੈ।
ਨਾ ਕੋਈ ਲੇਬਲ ਇਹਦਾ ਕੱਢਿਆ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਇੱਥੋਂ ਵੇਖ ਲਾ ਤੂੰ, ਕਿਤੇ ਨੀਵੀਂ ਪਈ ਹੈ, ਕਿਤੇ ਉੱਚੀ ਪਈ ਹੈ, ਠੇਡੇ ਬਣੇ ਪਏ ਆ ਸਾਰੇ।